ਆਮਯੂ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇਟ ਤਨਪਨ ਪੁਲਿਸ ਨੂੰ ਜੁਰਮ ਦੇ ਖਿਲਾਫ ਤੇ ਜਿਹੜੀ ਲੜਾਈ ਉਹਦੇ ਵਿੱਚ ਅਜੇ ਇੱਕ ਹੋਰ ਵੱਡੀ ਜਿਹੜੀ ਸਫਲਤਾ ਮਿਲੀ ਹੈਗੀ ਹੈ ਜਿਹਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਕ੍ਰਿਮੀਨਲਸ ਉਹਨਾਂ ਨੂੰ ਅਰੈਸਟ ਕੀਤਾ ਹੈ ਸਾਡੀ ਜਿਹੜੀ ਸੀਐਸਟਾਫ ਦੀ ਪਾਰਟੀ ਸੀ ਉਹ ਇੱਕ ਸਪੈਸ਼ਲ ਜਿਹੜੀ ਚੈਕਿੰਗ ਕਰ ਰਹੀ ਸੀ ਤੇ ਚੈਕਿੰਗ ਦੌਰਾਨ ਕੋਈ ਮੋਟਰਸਾਈਕਲ ਤੇ ਉੱਤੇ ਤਿੰਨ ਜਿਹੜੇ ਨੌਜਵਾਨ ਉਹ ਆਏ ਨੇ ਸ਼ੱਕੀ ਹਾਲਾਤ ਨੂੰ ਦੇਖਦੇ ਹੋਏ ਇਹਨਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਹੈਗਾ ਤੇ ਉਹਨਾਂ ਨੇ ਜਿਹੜੀ شناخت ਹੋਈ ਹੈ ਉਹਨਾਂ ਨੇ ਆਪਣਾ ਨਾਂ ਦੱਸਿਆ ਹੈਗਾ ਬਲਜਿੰਦਰ ਸਿੰਘ ਉਰਫ ਅਭੀ ਪੁੱਤਰ ਦਿਲਬਖ ਸਿੰਘ ਵਾਸੀ ਪਿੰਡ ਜੋਲਟਾਈ ਵਾਲਾ ਪ੍ਰਿੰਸਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਕਲੇਰ थाना सदर ਤੰਤਰਨ ਅਤੇ ਅਸ਼ਵੀਤ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਕਲੇਰ सदर ਤੰਤਰਨ ਇਹਨਾਂ ਦੀ ਜਦੋਂ ਜਦੋਂ ਇਹਨਾਂ ਦੀ ਸਰਚ ਕੀਤੀ ਗਈ ਉਹਦੇ ਇਹਨਾਂ ਕੋਲੋਂ ਜਿਹੜੇ 2 32 ਬੋਰਡ ਦੇ ਸਟਾਰ ਮਾਰਕ ਜਿਹੜੇ ਦੇਸੀ ਕੱਟੇ ਆ ਪਿਸਟਲਸ ਉਹ ਜਿਹੜੇ ਰਿਕਵਰ ਹੋਏ ਹਨ ਉਹਨਾਂ ਦੇ ਨਾਲ ਜਿਹੜੀ ਦੋ ਮੈਗਜ਼ੀਨ ਹੈਗੀ ਹੈ ਤੇ ਜਿਹੜੇ ਸੱਤ ਰੌਂਦ ਜਿਹੜੇ ਜਿੰਦਾ ਰੌਂਦ ਹੈ ਉਹ ਰਿਕਵਰ ਹੋਏ ਹਨ ਮੁੱਢਲੀ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਤਿੰਨੋਂ ਜਿਹੜੇ ਇਕੱਠੇ ਹੋ ਕੇ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਅਸੀਂ ਕੋਈ ਇਲਾਕੇ ਦੇ ਵਿੱਚ ਵਾਰਦਾਤ ਕਰਨੀ ਹੈਗੀ ਜਿਹੜੀ ਟਾਰਗੇਟਡ ਕਿਲਿੰਗ ਕਰਨੀ ਹੈਗੀ ਹੈ ਤੇ ਉਹਦੇ ਲਈ ਇਹਨਾਂ ਨੂੰ ਅਸਲੇ ਦੀ ਲੋੜ ਸੀ ਤੇ ਇਹ ਬੇਸਿਕਲੀ ਸਾਰੇ ਤਿੰਨੋਂ ਰਲ ਕੇ ਜਿਹੜੇ Madhya Pradesh ਜਿਹੜੇ ਗਏ ਹੈ ਖੰਡਵਾ ਖੰਡਵਾ ਜਾ ਕੇ ਇਹਨਾਂ ਦਾ ਕਿਸਾਨ ਨਾਲ ਕੰਟੈਕਟ ਹੋਇਆ ਉੱਧਰ ਤੇ ਉੱਧਰ ਉਹ ਇਹਨਾਂ ਨੇ ਜਿਹੜੇ ਵੈਪਨਸ ਐ ਦੋ ਵੈਪਨਸ ਲਏ ਨੇ ਤੇ ਇਹ ਵਾਪਸ ਆਏ ਸਿਗੇ ਇੱਥੇ ਤੇ ਹੁਣ ਜਿਹੜੀ ਇਹ ਗਾਹਾਂ ਇਹ ਵੈਪਨ ਸਪਲਾਈ ਕਰਕੇ ਕੋਈ ਇੱਕ ਵੱਡੀ ਵਾਰਦਾਤ ਜਿਹੜੀ ਟਾਰਗੇਟਡ ਕਿਲਿੰਗ ਦੀ ਕਰਨ ਵਾਲੇ ਸੀ ਜਿ ਤੰਤਨ ਪੁਲਿਸ ਨੇ ਜਿਹੜਾ ਮੁਸਤੈਦੀ ਤੇ ਕੰਮ ਕਰਦੇ ਹੋਏ ਆ ਜਿਹੜੀ ਅਨਸੁਖਾਵੀ ਘਟਨਾ ਹੈਗੀ ਹੈ ਉਹਨੂੰ ਜਿਹੜਾ ਵਾਪਰਨ ਤੋਂ ਜਿਹੜਾ ਉਹਨੂੰ ਰੋਕਿਆ ਹੈਗਾ ਇਹਦੇ ਇਲਾਵਾ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਦੋਸ਼ੀ ਹੈਗੇ ਆ ਮੁਢਲੀ ਪੁਸ਼ਕਿਸ਼ਤਾ ਸਾਹਮਣੇ ਇਹ ਹੈ ਕਿ ਆਪਣੇ ਤਰਨਤਨ ਜ਼ਿਲ੍ਹੇ ਚ ਕੁਝ ਫਾਇਰਿੰਗ ਦੇ ਇਨਸੀਡੈਂਟਸ ਹੋਏ ਆ ਉਹਦੇ ਵਿੱਚ ਜਿਹੜੇ ਐਕਸਕਾਂਡਰਸ ਹੈਗੇ ਆ ਉਹਨਾਂ ਨੂੰ ਵੀ ਇਹਨਾਂ ਨੇ ਜਿਹੜੀ ਫਹਿਰ ਦਿੱਤੀ ਹੈ ਤੇ ਸਾਨੂੰ ਲੱਗਦਾ ਇਹਨਾਂ ਦੀ ਜਿਹੜੇ ਤਾਰ ਹੈਗੇ ਆ ਫੋਰਨ ਬੇਸ ਜਿਹੜੇ ਕ੍ਰਿਮੀਨਲਸ ਹੈ ਉਹਨਾਂ ਨਾਲ ਵੀ ਜੁੜ ਰਹੇ ਹੈਗੇ ਆ ਪਰਚਾ ਅਸੀਂ ਡਿਟੇਲ ਚ ਜਿਹੜਾ ਪਰਚਾ ਨੰਬਰ 112 ਅ ਅੱਜ ਦੇ ਦਿਨ 29 ਤਰੀਕ ਨੂੰ ਜਾਰ ਦਰਜ ਹੋਇਆ 3032 317 2 ਭਾਰਤੀ ਨੈਸ਼ਨਲ ਸਨਹਿਤਾ ਜਿਹੜਾ ਅਤੇ ਆਮ ਸੈਕਟ ਦੇ ਵਿੱਚ ਜਿਹੜਾ ਸਦਰਤਨ ਤਰਨ थाने ਤੇ ਦਰਜ ਕਰ ਲਿਆ ਗਿਆ ਹੈ ਤੇ ਦੀ ਧੁਕਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ ਡਿਟੇਲ ਚ ਜਿਹੜਾ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਉਸ ਤੇ ਕੰਮ ਕੀਤਾ ਜਾਊਗਾ ਕਿ ਕਿੱਥੋਂ ਲੈ ਕੇ ਆਏ ਹੈਗੇ ਤੇ ਅਗਾਹ ਕਿ ਕਿੱਥੇ ਸਪਲਾਈ ਕਰਨੀ ਸੀ ਅਤੇ ਜਿਹੜਾ ਡੁੱਡੂਗਾਈ ਨੂੰ ਇਹਨੂੰ ਜਿਹੜਾ ਪੂਰਾ ਸਹੀ ਜਿਹੜਾ ਰਿਜ਼ਲਟ ਹੈ ਉਹਦੇ ਤੱਕ ਇਹਦੀ ਤਫਤੀਸ਼ ਨੂੰ ਲੈ ਕੇ ਚਾਹੁੰਦਾ ਇੱਕ ਦਿਨ ਕਿਲਿੰਗ ਦੀ ਗੱਲ ਜਿਹੜੀ ਤੁਸੀਂ ਕਹ ਰਹੇ ਹੋ ਉਹ ਨੂੰ ਹੋ ਵੈਡੈਂਟਿਫਾਈਡ ਕਿਨੂੰ ਇਹਨਾਂ ਨੇ ਕਰਨਾ ਸੀ ਜੀ ਕੋਈ ਫਰੋਤੀ ਕੇਸ ਦੇ ਵਿੱਚ ਇਨਵੋਲਵਮੈਂਟ ਇਹ ਇਹਨਾਂ ਦੀ ਕੋਈ ਮੋਡਲੀ ਤਫਤੀਸ਼ ਹੀ ਆ ਜਾਈ ਕੋਈ ਪਰਸਨਲ ਐਨਿਮੀਟੀ ਨੂੰ ਲੈ ਕੇ ਇਹਨਾਂ ਦਾ ਇਹ ਪਲਾਨ ਸੀਗਾ ਕੀ ਕਹਾ ਕਿਸੇ ਨੇ ਇਹਨਾਂ ਨੇ ਵੈਪਨ ਦੇਣਾ ਸੀ ਤਾਂ ਕਹਾ ਕਿਸੇ ਨੇ ਜਿਹੜਾ ਕਰਨਾ ਸੀਗਾ ਤੇ ਉਹਦੇ ਮੁਤਾਬਿਕ ਕੀਤੀ ਸੀ ਤਫ਼ਤੀਸ਼ ਨੂੰ ਇੰਨਾ ਕਰਕੇ ਹੀ ਜਿਹੜੇ ਆ ਪਾਤ ਤੱਥ ਲਿਆ ਸਕਦਾ ਹੈ। ਵਿਦੇਸ਼ ਚ ਬੇਚੇ ਜਾ ਰਹੇ ਜਿਹੜੇ ਸਟਾਕ ਦੇ ਰਹੇ ਉਹਨਾਂ ਨਾਲ ਕੋਈ ਸਬੰਧ ਇਹਨਾਂ ਦੇ ਕਿਸ ਤਰ੍ਹਾਂ ਹੈ? ਬਿਲਕੁਲ ਇਸ ਗੱਲ ਤੋਂ ਨਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਜਿਹੜੇ ਕੁਝ ਇਲਾਕੇ ਚ ਜਿਹੜੇ ਫਾਇਰਿੰਗ ਕਰਕੇ ਗਏ ਜਿਹੜੇ ਜਿਨ੍ਹਾਂ ਦੇ ਤਾਰ ਆਲਰੇਡੀ ਫੋਰਨ ਕ੍ਰਾਈਮਨਲਸ ਨਾਲ ਜਿਹੜੇ ਜੁੜਦੇ ਹੈਗੇ ਆ ਤੇ ਉਹੀ ਕ੍ਰਾਈਮਨਲਸ ਨੂੰ ਇਹਨਾਂ ਨੇ ਸ਼ਹਿ ਵੀ ਦਿੱਤੀ ਹੈਗੀ ਹੈ ਤੇ ਇਹ ਗੱਲ ਤੋਂ ਕਿਤੇ ਨਾ ਕਿਤੇ ਲਿੰਕ ਜੁੜਦਾ ਹੀ ਹੈਗਾ ਹੈ ਕਿ ਜਿਹੜੇ ਫੋਰਨ ਬੇਸਡ ਕ੍ਰਿਮੀਨਲਸ ਨਾਲ ਇਹਦੇ ਤਾਲੁਕਾ ਥੇਗਾ। ਪੁਲਿਸ ਅਰੰਦੇ ਮਾਮਲੇ ਦਰਜ ਇਹਨਾਂ ਦੇ। ਆ ਬਿਲਕੁਲ ਇਹਨਾਂ ਤੋਂ ਜਿਹੜਾ ਪ੍ਰਿੰਸੀਪਲ ਹੈਗਾ ਹੈ ਉਹਦੇ ਉੱਤੇ ਇੱਕ ਜਿਹੜਾ ਸਨੇਚਿੰਗ ਦਾ ਮਾਮਲਾ ਦਰਜ ਹੈ ਤੇ ਉਹਦੇ ਵਿੱਚ ਇਹ ਬੇਲ ਤੇ ਬਾਹਰ ਆਇਆ ਸੀ। ਤੇ ਕੁਝ ਫਾਈਨੈਂਸ਼ੀਅਲ ट्रांजੈਕਸ਼ਨ ਨਹੀਂ ਹੋਈ। ਉਹ ਦੇਖ ਲੈਣਾ। ਵਿਦੇਸ਼ ਤੇ ਨਾਲ ਕੋਈ ਫਾਈਨੈਂਸ਼ੀਅਲ ट्रांजੈਕਸ਼ਨ ਨਹੀਂ ਹੈ।